ਵਿਦੇਸ਼ਾਂ ਵਿੱਚ ਹਰ ਰੋਜ਼ ਪੰਜਾਬੀਆਂ ਨਾਲ ਅਣਸੁਖਾਵੀਂ ਘਟਨਾਵਾਂ ਵਾਪਰੀਆਂ ਨੇ ਤੇ ਅਜਿਹੇ ਦੇ ਵਿੱਚ ਇੱਕ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਅਮਰੀਕਾ ਦੇ ਵਿੱਚ ਇੱਕ ਪੰਜਾਬੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਲੁੱਟ ਦੀ ਨੀਅਤ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ। ਲਿਕਰ ਸਟੋਰ ਦਾ ਮਾਲਕ ਦੱਸਿਆ ਜਾ ਰਿਹਾ ਪੰਜਾਬੀ, ਜਿਸ ਤੇ ਇੱਕ ਅਫਰੀਕਾ ਮੂਲ ਦੇ ਅਮਰੀਕੀ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਮ੍ਰਿਤਕ ਨਵੀਨ ਸਿੰਘ Kapurthala ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਪਰ ਪਿਛਲੇ ਪੈਂਤੀ ਸਾਲਾਂ ਤੋਂ ਆਪਣੇ ਪਰਿਵਾਰ ਦੇ ਨਾਲ ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਤੇ ਬੀਤੀ ਰਾਤ ਜਦੋਂ ਉਹ ਆਪਣੇ ਸਟੋਰ ਨੂੰ ਬੰਦ ਕਰਕੇ ਜਾ ਰਹੇ ਸੀ ਤਾਂ ਅਜਿਹੇ ਦੇ ਵਿੱਚ ਅਮਰੀਕਾ ਮੂਲ ਦਾ ਇੱਕ ਵਿਅਕਤੀ ਸਮਾਨ ਲੈਣ ਲਈ ਆਂਦਾ ਹੈ। ਕਿਸੇ ਗੱਲ ਨੂੰ ਲੈ ਕੇ ਦੋਹਾਂ ਦਰਮਿਆਨ ਬਹਿਸ ਹੁੰਦੀ ਹੈ ਤੇ ਉਸ ਵਿਅਕਤੀ ਦੇ ਵੱਲੋਂ ਨਵੀਨ ਸਿੰਘ ਤੇ ਗੋਲੀਆਂ ਵਰਾਈਆਂ ਜਾਂਦੀਆਂ ਨੇ ਤੇ ਇਸੇ ਦਰਮਿਆਨ ਨਵੀਨ ਸਿੰਘ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਅਮਰੀਕਾ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਫਿਲਹਾਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ ਹੈ। ਪਰ ਬੇਹੱਦ ਹੀ ਮੰਦਭਾਗੀ ਖਬਰ ਹੈ, ਜਿਸ ਤਰੀਕੇ ਦੇ ਨਾਲ ਇੱਕ ਪੰਜਾਬੀ ਦਾ ਅਮਰੀਕਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ।
ਵਾਪਰੀ ਉਹ ਸਟੋਰ 'ਤੇ ਹੀ ਆ, ਲੀਕਰ ਸਟੋਰ ਸੀ ਤੇ ਉਹ ਸੌਦਾ ਲੈਣ ਆਇਆ ਕਿ ਦਾਰੂ ਦੂਰੂ ਲੈਣ ਆਇਆ, ਬਸ ਸਹੀ ਆ ਮਾੜਾ ਮੋਟਾ ਆਇਆ ਉਹਨਾਂ ਨਾਲ ਵੀ ਇੱਦਾਂ ਕੋਈ ਰੇਟ ਰੂਟ ਤੋਂ ਗੱਲ ਵੀ ਨਹੀਂ। ਤੇ ਉੱਪਰ ਉਹਨਾਂ ਨੇ ਆਖਿਆ, ਭਾਈ ਜੇ ਤੈਨੂੰ ਵਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ, ਸਾਡੇ ਤੇ ਰੇਟ ਫਿਕਸ ਨੇ, ਨਾਲੇ ਇਹੀ ਕਿਹੜਾ ਨਵਾਂ ਕੰਮ ਕਰਨੇ, ਪੁਰਾਣਾ ਸਟੋਰ ਸਾਡਾ ਅੱਜ ਤੇ ਨਹੀਂ ਹੈਗਾ। ਮਾੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ। ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਵੀ ਫੋਨ 'ਤੇ।
ਮੁੰਡਾ ਕਿੱਥੇ ਸੀ?
ਮੁੰਡਾ ਨਾਲ ਦੇ ਸਟੋਰ 'ਤੇ ਸੀ, ਆਪਣਾ ਸਟੋਰ ਸੀ ਇਹਨਾਂ ਦੇ, ਆਪਣੇ ਸਟੋਰ ਸੀ। ਜਦੋਂ ਫੋਨ 'ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ। ਉਹਨੇ ਚੱਕ ਕੇ ਦੇਖਿਆ ਤੇ ਬਸ ਉਹਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ। ਇੰਨੇ ਕਰਦੇ ਨੂੰ ਪੁਲਿਸ ਆ ਗਈ।
ਕਿੰਨੇ ਚਿਰ ਤੋਂ ਹੂੰ ਕਿੰਨੇ ਚਿਰ ਤੋਂ ਉੱਥੇ ਰਹਿ ਰਹੇ ਸੀ?
ਉੱਥੇ ਤਕਰੀਬਨ ਕੋਈ ਬੱਤੀ ਤੇਤੀ ਚੌਂਤੀ ਸਾਲ ਹੋ ਗਏ ਸੀ, ਇੰਨੇ ਕੁ ਸਾਰੇ ਲਗਭਗ ਹੋ ਗਏ।
ਠੀਕ ਆ।
ਤੇ ਉਹਨਾਂ ਨੇ ਇੱਥੇ ਕਾਰੋਬਾਰ ਆਪਣੇ ਖੋਲ੍ਹਣਾ ਸੀ, ਸੋਲਾਂ ਤਰੀਕ ਨੂੰ ਬੇਟੀ ਨੇ ਆਉਣਾ ਸੀ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਫਿਰ ਇੱਕ ਜ਼ਮੀਨ ਲਈ ਸੀ, ਉਹਦਾ ਬਿਆਨ ਬਿਆਨਾ ਬੁਨਾ ਕੀਤਾ ਸੀ ਤੇ ਇੱਥੇ ਆਪਣੇ ਕਾਰੋਬਾਰ ਖੋਲ੍ਹਣਾ ਸੀ। ਹੁਣ ਲਗਭਗ ਸਾਲ ਇੱਥੇ ਰਹਿਣਾ ਸੀ। ਚਲੋ ਮੈਨੂੰ ਕਹਿਣ ਲੱਗਾ, ਚਾਚਾ ਜੀ ਅਸੀਂ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ, ਮੁੰਡੇ ਹੈਗੇ ਨੇ, ਕੰਮ ਕਰਦੇ ਨੇ, ਤੇ ਹੁਣ ਬੜਾ ਹੋ ਗਿਆ, ਇੱਥੇ ਹੀ ਆਪਾਂ ਕਾਰੋਬਾਰ ਖੋਲ੍ਹ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ।
ਤੇ ਤੁਹਾਡੀ ਗੱਲਬਾਤ ਹੋਈ ਫੋਨ 'ਤੇ, ਪੁਲਿਸ ਨੇ ਕੀ ਕਾਰਵਾਈ ਕੀਤੀ ਉੱਥੇ?
ਉਹ ਪੁਲਿਸ ਨੇ ਪੁਲਿਸ ਨੇ ਉਦੋਂ ਹੀ ਸਟੋਰ ਬੰਦ ਕਰਕੇ ਉਹਨਾਂ ਨੇ ਸੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਾਲੇ ਤੱਕ ਉਹਨਾਂ ਨੇ। ਤੇ ਹੁਣ ਸਾਡੇ ਪਰਿਵਾਰ ਗਿਆ ਇੱਥੋਂ, ਭਾਜੀ ਦਾ ਭਾਜੀ ਵੀ ਗਿਆ, ਪਰਿਵਾਰ ਵੀ ਗਿਆ। ਪਹਿਲਾਂ ਬੇਟੀ ਇਕੱਲੀ ਸੀ ਉੱਥੇ, ਫੈਮਿਲੀ ਸੀ ਨਾਲ, ਤੇ ਹੁਣ ਇਹ ਗਏ ਨੇ। ਹੁਣ ਉੱਥੇ ਰਾਤ ਪਈ, ਹੁਣ ਸਵੇਰੇ ਸਾਰੀ ਕਾਰਵਾਈ ਕਰਨਗੇ।
ਦੋਸ਼ੀ ਕਾਬੂ ਕਰ ਲਿਆ ਪੁਲਿਸ ਨੇ?
ਦੋਸ਼ੀ ਕਾਬੂ ਹੋ ਗਿਆ, ਮਿਲ ਗਿਆ ਗਾ। ਉਹ ਜਦੋਂ ਦੇਖਿਆ ਨਾ ਉਹਨਾਂ ਨੂੰ, ਉਹ ਅੱਗੇ ਵੀ ਆਉਂਦਾ ਜਾਂਦਾ ਸੀ ਉਸ ਸਟੋਰ 'ਤੇ ਜਾਣ ਪਹਿਲਾਂ ਵੀ ਆਉਂਦਾ ਜਾਂਦਾ ਸੀ ਸਟੋਰ 'ਤੇ।
ਅੱਛਾ ਅੱਛਾ, ਪਹਿਲਾਂ ਪਹਿਲਾਂ ਵੀ ਆਉਂਦਾ ਜਾਂਦਾ।
ਬਸ ਗੱਲ ਮਾੜੀ ਜਿਹੀ ਗੱਲ ਤੋਂ ਬਹਿਸ ਸਹੀ ਆਇਆ, ਉਹਨੇ ਕਿਹਾ ਵੀ ਤੂੰ ਭਾਈ ਤੈਨੂੰ ਵਾਰਾ ਖਾਂਦਾ ਤਾਂ ਲੈ ਲੈ ਤੇ ਅਸੀਂ ਸਾਡੇ ਤੇ ਰੇਟ ਇਹੋ ਹੀ ਨੇ।
ਤੇ ਬਸ ਇੱਥੋਂ ਹੀ ਉਹਨੇ ਚੱਕ ਕੇ ਗੋਲੀ ਮਾਰਤੀ ਉਹਨੂੰ। ਹੋਰ ਵੀ ਕਸਟਮਰ ਲਾਗੇ ਹੈਗੇ ਸੀਗੇ, ਉਹਨਾਂ ਰੌਲਾ ਰੂਲਾ ਪਾਇਆ, ਉਸੇ ਵੇਲੇ ਪੁਲਿਸ ਨੂੰ ਕਾਲ ਕੀਤੀ, ਪੁਲਿਸ ਦੋਵਾਂ ਮਿੰਟਾਂ 'ਚ ਪੁਲਿਸ ਆ ਗਈ। ਜਦੋਂ ਸਾਡਾ ਮੁੰਡਾ ਗਿਆ ਉੱਥੇ ਜਾਂਦਿਆਂ ਨੂੰ ਬਸ ਉਹ ਡਿੱਗਾ ਪਿਆ ਸੀ। ਪੁਲਿਸ ਨੇ ਫਿਰ ਸਭ
ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ?
ਹਾਲੇ ਤੱਕ ਕੋਈ ਨਹੀਂ, ਕੁਛ ਨਹੀਂ ਆਇਆ। ਉਹਨਾਂ ਨੇ ਸਾਰਾ ਕੁਛ ਪੁਲਿਸ ਨੇ ਆਪਣੇ ਕੰਟਰੋਲ 'ਚ ਕੀਤਾ। ਉਹਨਾਂ ਨੇ ਪੁੱਛ ਗਿੱਛ ਕਰਕੇ ਫਿਰ ਅਗਾਂਹ ਅਗਲੀ ਕਾਰਵਾਈ ਕਰਨੀ। ਬਾਡੀ ਬੂਡੀ ਦਿੱਤੀ ਨਹੀਂ ਹਾਲੇ ਤੱਕ। ਹੁਣ ਜਾਣਗੇ, ਸਵੇਰੇ ਦਿਨ ਚੜ੍ਹੇਗਾ, ਇਸ ਵੇਲੇ ਰਾਤ ਹੈ ਉੱਥੇ, ਸਵੇਰੇ ਦਿਨ ਚੜ੍ਹੇਗਾ। ਤੇ ਮੈਂ ਹੁਣ ਮੁੰਡੇ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਸਵੇਰੇ ਦਿਨ ਚੜ੍ਹਦਾ ਤੇ ਫਿਰ ਅਸੀਂ ਕਰਦੇ ਹਾਂ ਕਾਰਵਾਈ, ਪੁੱਛਦੇ ਹਾਂ, ਪੁਲਿਸ ਨੂੰ ਮਿਲਦੇ ਹਾਂ। ਹਾਂਜੀ।